ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਹੈਲੋ, ਅੱਜ ਤਾਂ ਆਪਾਂ ਘਰੇ ਹੀ ਆ ਜੀ ਅੱਜ, ਤੇ ਪਿੰਡ ਆਪਣੇ ਮੇਲਾ ਉਹ ਵੀ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ, ਦਿਖਾਵਾਂਗੇ ਵੀ ਕੀ ਕੀ ਤਿਆਰੀਆਂ ਚੱਲਦੀਆਂ ਨੇ। ਫਿਲਹਾਲ ਤਾਂ ਘਰ ਦੀਆਂ ਤਿਆਰੀਆਂ ਕਰੀਏ, ਦੋ ਤਿੰਨ ਕੁ ਸਫਾਈ ਕਰਨ ਦੀ ਹੈ ਥੋੜ੍ਹੀ ਜਿਹੀ ਥੱਲੇ, ਤੇ ਉਹ ਤੋਂ ਬਾਅਦ ਆਟਾ ਵੀ ਗੇਰਨ ਵਾਲਾ, ਕਣਕ ਆਟਾ ਦਾ ਚੱਕ ਕੇ ਲੈਣਾ ਪਊਗਾ ਬਾਅਦ 'ਚ। ਤੇ ਉਹ ਤੋਂ ਬਾਅਦ ਦੇਖਦੇ ਹਾਂ ਜੀ, ਸ਼ਾਮੀ ਲਾ ਲਓ ਦੁਕਾਨ ਤੇ ਜਾਇਆ ਗਿਆ ਤਾਂ ਬਨੂੜ ਚੱਲਾਂਗੇ, ਨਹੀਂ ਫਿਰ ਇੱਥੇ ਹੀ ਕਰਾਂਗੇ ਅੱਜ ਕੰਮ ਜਿੰਨਾ ਕੁ ਰਹਿੰਦਾ। ਬਾਕੀ ਮੇਲਾ ਦਾ ਕੀ ਜੀ, ਫਸਾ ਲਿਆ ਜੇ ਕਰਕੇ ਨੇ। ਆਹ ਦੇਖੋ, ਹੋ ਗਏ ਸ਼ੁਰੂਆਤ ਕੰਮ ਦੇ, ਮਤਲਬ ਲਓ ਸਫਾਈ ਦੇ ਮੇਲੇ ਕਰਕੇ। ਮੇਲਾ ਪਿਆ ਹਫਤਾ, ਪਰ ਹਫਤਾ ਪਹਿਲਾਂ ਹੁਣ ਘਰ ਦੇ ਨਾ ਕਰਾਉਣਗੇ ਸਾਰੇ ਸਮਾਨ ਦੀ। ਘਰੇ ਤੁਹਾਨੂੰ ਅੱਜ ਦਿਖਾ ਵੀ ਦਿੰਦੇ ਆ ਵੀ ਕੀ ਸਾਫ਼ ਕਰਨਾ ਆਪਾਂ। ਉਹ ਪੱਟਤਾ ਜੀ ਉੱਧਰ ਉਹ ਵਾਲਾ, ਇਹ ਪੱਟਣਾ, ਇਹ ਪੱਟਣਾ, ਇਹ ਪੱਟਣਾ, ਤੇ ਉਹ ਤੋਂ ਬਾਅਦ ਉਹ ਸਾਹਮਣੇ ਖੜਿਆ ਉਹ ਪੱਟਣਾ, ਮਤਲਬ ਸਾਰੇ ਦੀ ਸਫਾਈ ਕਰਨੀ ਹੈ। ਇਹ ਹੁੰਦਾ ਬਾਈ ਕੁੜੀਆਂ ਦਾ ਪਿਆਰ। ਕਦੇ ਪੱਖਾ ਲੈ ਕੇ ਆਉਂਦੀ ਆ, ਧੁੱਪ 'ਚ ਕੰਮ ਕਰ ਰਿਹਾ, ਪੱਟਿਆ ਸਾਰਾ ਇੱਥੋਂ, ਤੇ ਹੁਣ ਪਾਣੀ ਲੈ ਕੇ ਆਈ। ਸ਼ਾਬਾਸ਼ ਪੁੱਤ, ਪਰ ਮੈਂ ਠੰਡਾ ਪੀਂਦਾ ਨਹੀਂ, ਦੂਜਾ ਲਿਆ ਤਾਜ਼ਾ। ਬਾਕੀ ਇੰਨੇ 'ਚ ਨਾ ਹੋ ਗਈ ਜੀ, ਜਿਹਦਾ ਕੰਮ ਪ੍ਰੋਪਰ ਕਰਦੇ ਨੇ, ਘੱਟ ਕਰਦੇ ਆ ਦੁਕਾਨਦਾਰੀ ਕਰਕੇ, ਤੇ ਕੁਝ ਗਰਮੀ, ਮੀਂਹ ਪੈ ਕੇ ਹਟਿਆ ਹੋਇਆ, ਗਰਮੀ ਦਾ ਤੁਹਾਨੂੰ ਪਤਾ ਹੀ ਹੈ। ਚਲੋ ਫਿਲਹਾਲ ਹੁਣ ਇੱਥੋਂ ਨਿਬੇੜ ਕੇ ਥੱਲਾ ਕਣਕ ਦਾ ਗਿਰ ਜਾਂਦਾ ਚੱਕੀ 'ਚ, ਤੇ ਉਹ ਤੋਂ ਬਾਅਦ ਦੇਖਦੇ ਆ। ਉਹਦਾ ਤੁਹਾਨੂੰ ਸੱਚੋਂ ਮਾੜੇ 'ਚ ਵੀ ਲੈ ਕੇ ਜਾਣਾ, ਉੱਥੇ ਦਿਖਾਉਂਦੇ ਆ ਕੀ ਕੀ ਤਿਆਰੀਆਂ ਚੱਲਦੀਆਂ ਨੇ ਮੇਲੇ ਦੀ।
ਦੁਬਾਰਾ ਪੋਚਾ ਫਿਰਾ ਕਰਦਾ ਦੁਬਾਰਾ ਤਾਂ।
ਕਰਦੀ ਸਫਾਈ ਕੋਈ ਫਾਇਦਾ ਆਇਆ? ਬਰਾਨ ਹੋ ਰਹੀ ਗਰਮੀਆਂ।
ਇਹ ਨਹੀਂ ਬਾਈ ਜੀ ਹੁਣ ਦਿੰਦੇ, ਕਦੇ ਕੋਈ ਸਫਾਈ ਕਦੇ ਕੋਈ ਸਫਾਈ। ਹੁਣ ਦਿਖਾਉਂਦੇ ਆ ਤੁਹਾਨੂੰ। ਹੁਣ ਕਹਿੰਦੇ ਨੇ ਦੋ ਸਾਲ ਦੇ ਗੁੱਲੇ ਪਏ, ਇਹ ਵੀ ਚੱਕ ਦੋ ਤੇ ਕਬਾੜ। ਸਾਰਾ ਸਮਾਨ ਇਕੱਠਾ ਕਰਕੇ ਜੀ ਬਾਹਰ ਲਾਤੀ ਅੱਗ। ਹੁਣ ਪੋਲੂਸ਼ਨ ਹੀ ਸਮਝ ਲਓ, ਹੁਣ ਤਾਂ ਕਰ ਨਹੀਂ ਸਕਦੇ, ਮਜਬੂਰੀ ਹੈ, ਕਿਉਂਕਿ ਕਿਉਂਕਿ ਘਰਦਿਆਂ ਨੇ ਇੰਨਾ ਕੁ ਗੰਦ ਪਾ ਰੱਖਿਆ, ਦੱਸ ਨਹੀਂ ਸਕਦੇ। ਘਰਦਿਆਂ ਦਾ ਕੀ, ਸਾਡਾ ਵੀ ਕਸੂਰ ਹੈ। ਘਰਦੇ ਤਾਂ ਕਹੀ ਜਾਂਦੇ ਸਫਾਈ ਕਰ ਲਓ, ਸਫਾਈ ਕਰ ਲਓ, ਪਰ ਕਰਨੀ ਹੁੰਦੀ ਦੁਕਾਨ ਕਰਕੇ। ਤੁਹਾਨੂੰ ਪਤਾ ਅੱਜ ਸਾਨੂੰ ਦੁਕਾਨ ਵੀ ਦਿਖਾਣੀ ਜ਼ਰੂਰ ਜ਼ਰੂਰ ਨਹੀਂ ਜੇ ਜਾਇਆ ਗਿਆ, ਨਹੀਂ ਤਾਂ ਮੇਲਾ ਤੁਹਾਨੂੰ ਪੱਕਾ ਦਿਖਾਵਾਂਗੇ, ਕਿਉਂਕਿ ਉੱਥੇ ਜਿਹੜੀ ਤਿਆਰੀ ਹੈ ਉਹ ਚੱਲਦੀ ਪਈ ਆ। ਹੰਡੋਲੇ ਤਾਂ ਆ ਗਏ, ਬਾਕੀ ਦੋ ਤਿੰਨ ਦਿਨ ਹੋ ਗਏ ਆਪਣਾ ਮੀਂਹ ਵੀ ਹੈ ਜਿਹੜਾ ਉਹ ਲਗਾਤਾਰ ਪੈ ਰਿਹਾ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਕੰਮ ਹੰਡੋਲਿਆਂ ਦਾ ਲਾ ਲਓ, ਦੁਕਾਨਾਂ ਦਾ ਕੰਮ ਕਰਕੇ ਥੋੜ੍ਹਾ ਜਿਹਾ ਰੁਕਿਆ ਹੋਇਆ। ਤੇ ਫਿਲਹਾਲ ਥੋੜ੍ਹੀ ਜਿਹੀ ਰਹਿ ਗਈ, ਆਪਾਂ ਸਫਾਈ ਕਰ ਲੈਂਦੇ ਹਾਂ। ਇੱਕ ਵਾਰੀ ਤੁਹਾਨੂੰ ਝਾਤੀ ਮਰਾ ਦਾਂਗੇ, ਕਿਉਂਕਿ ਤੁਸੀਂ ਪਹਿਲਾਂ ਵੀ ਦੇਖਿਆ ਗੰਦ ਖਿੰਡਾਇਆ, ਫਿਰ ਤੁਹਾਨੂੰ ਸਫਾਈ ਦਾ ਦਿਖਾਵਾਂਗੇ। ਹੁਣ ਇਦਾਂ ਦਾ ਹਾਲਾਤ ਹੈ ਜੀ, ਟਰਾਲੀ ਵੀ ਅੰਦਰ ਕਰਤੀ, ਹੈਰੋਂ ਵੀ ਸੁਹਾਗਾ ਵੀ। ਇਹ ਪਹਿਲਾਂ ਇੱਧਰ ਖੜੀ ਸੀ ਹੈਰੋਂ ਟਰਾਲੀ ਵਾਲੀ ਜਗ੍ਹਾ, ਹੁਣ ਇੱਧਰ ਕਰਤੀ। ਬਾਕੀ ਗਰਮੀ ਨੇ ਦਮ ਤੋੜਤਾ ਜੀ, ਸਾਹ ਵੀ ਚੜਿਆ ਹੋਇਆ। ਬਾਕੀ ਝਾੜੂ ਰਹਿ ਗਿਆ ਮਾਰਦਾ, ਸਵੇਰੇ ਮਾਰਾਂਗੇ। ਮੇਲਾ ਕਾਹਦਾ ਜੀ, ਸਾਡੇ ਨੂੰ ਤਾਂ ਗੱਗਾ ਹੀ ਸਮਝ ਲਓ ਕਿੰਨਾ ਮਾਤਾ।
ਹਾਂ, ਸਹੀ ਬਾਤ।
ਚੱਲ ਹੁਣ ਉੱਪਰ।
ਹਾਂ।
ਆ ਨਹੀਂ, ਤੇਰੇ ਤਾਂ ਪਟਿਆਲੇ ਤੋਂ ਚੱਲਦੀ ਹੈ ਦਵਾਈ ਵੀ। ਆ ਜਾ। ਨਾਲੇ ਕਹਿੰਦੀ ਵੀ ਸ਼ੁਕਰ ਭਾਈ ਤੁਹਾਡਾ, ਕੀ ਕਹਿੰਦੀ ਸੀ?
ਮੈਂ ਕਰਦੀ ਮੇਰੀ ਵੀ ਉਮਰ ਤੁਹਾਨੂੰ ਲੱਗ ਜਾ ਪੁੱਤ।
ਦਮ ਤੋੜਦਾ ਵੀ ਮਾਤਾ ਨੇ ਅੱਜ ਦਾ। ਚੱਲ ਭਾਈ ਸਿਰਸਿਆਂ ਤੋਂ ਵੀ ਉੱਪਰ ਚੱਲ। ਹੁਣ ਤਾਂ ਆਰਾਮ ਕਰਾਂਗੇ, ਚੱਲਦੇ ਹਾਂ ਉੱਪਰ, ਕਿ ਆਪਾਂ ਥੱਲੇ ਸਫਾਈ ਕਰ ਰਹੇ ਸੀ। ਤੇ ਉਹ ਤੋਂ ਬਾਅਦ ਨਹਾ ਧੋ ਕੇ ਪਬਜੀ ਖੇਡਦੇ ਹਾਂ, ਉਹ ਤੋਂ ਬਾਅਦ ਮਾੜੀ 'ਚ ਵੀ ਜਾਣਾ, ਤੇ ਬਾਅਦ 'ਚ ਆਪਾਂ ਨੇ ਲਾ ਲਓ ਤੁਹਾਨੂੰ ਦੱਸਿਆ ਸੀ ਪਹਿਲਾਂ ਮੇਲੇ 'ਚ ਵੀ ਜਾਣਾ, ਜਿੱਥੇ ਮੇਲਾ ਭਰਨਾ ਉੱਥੇ ਹੀ ਦਿਖਾਣਾ ਤੁਹਾਨੂੰ ਹੰਡੋਲੇ ਵਗੈਰਾ ਕਿੱਦਾਂ ਦੇ ਆ ਗਏ। ਤੇ ਇੱਕ ਦੋ ਦੁਕਾਨ ਦਾ ਵੀ ਉੱਥੇ ਕਰਨਾ ਜੀ ਆਪਾਂ, ਉਹ ਆਪਾਂ ਬਾਅਦ 'ਚ ਕਰਾਂਗੇ, ਹੁਣ ਤਾਂ ਆਰਾਮ ਕਰਾਂਗੇ ਪਹਿਲਾਂ, ਬਹੁਤ ਜ਼ਰੂਰੀ। ਉਹ ਜੀ ਦੁਪਹਿਰੇ ਗਿਆ ਆਰਾਮ, ਤੁਹਾਨੂੰ ਦਿਖਾਇਆ ਸੀ ਸਫਾਈ ਸਫੂਈ ਕਰਕੇ ਦਮ ਟੁੱਟ ਗਿਆ ਸੀ। ਤੇ ਫਿਲਹਾਲ ਹੁਣ ਨਿਕਲਦੇ ਆ ਜੀ, ਨਿਕਲਦੇ ਆ ਕਿ ਜਾਂਦੇ ਆ ਜੀ ਆਪਣਾ ਮਾੜੀ ਦੇ ਵਿੱਚ ਜਿੱਥੇ ਲੱਗਣਾ ਮੇਲਾ ਪਿੰਡ ਦੇ ਵਿੱਚ, ਉਹ ਥਾਂ ਦਿਖਾਵਾਂਗੇ, ਨਾਲੇ ਬੱਚਿਆਂ ਨੂੰ ਘੁਮਾ ਲੈਂਦੇ ਆ ਬਹਾਨੇ ਸਾਰਾ ਨਾ। ਚੱਲਦੇ ਆ ਜੀ, ਚਲੋ। ਕਿੱਥੇ ਜਾਣਾ?
ਮਾੜੀ ਮੇ ਮੇਲਾ।
ਮੇਲੇ 'ਚ? ਚਲੋ ਜਾਣਾ ਵੀ ਤੂੰ ਵੀ?
ਉਹ ਛੋਟੀ ਆ ਗਈ, ਛੋਟੀ।
ਚੱਲ ਫਿਰ।
ਛੋਟੀ ਵੀ ਆ ਗਈ।
ਆਇਆ ਸੱਜੂ। ਇਹ ਹੈ ਸਥਾਨ ਜੀ ਗੁੱਗਾ ਮਾੜੀ, ਪਿੰਡ ਖੇੜੀ ਗੁਰੂਨਾਥ ਚ, ਆਪਣੇ ਪਿੰਡ 'ਚ, ਜਿੱਥੇ ਮੇਲਾ ਭਰਨਾ ਜੀ। ਤੇ ਉਹ ਸਾਹਮਣੇ ਜਿਹੜਾ ਸਾਹਮਣੇ ਤੇ ਤੁਹਾਨੂੰ ਤੁਹਾਨੂੰ ਦਿਖ ਰਿਹਾ, ਉੱਧਰੋਂ ਆਉਂਦੇ ਆਪਾਂ ਟਿੱਲੇ ਤੋਂ ਗੋਰਖਨਾਥ ਦੇ। ਇਹ ਨਾਰ ਸਿੰਘ ਵੀਰ ਜੀ ਆ ਜੀ, ਇੱਥੇ ਮੱਥਾ ਟੇਕਦਾ ਸਾਹਮਣੇ ਹੀ ਆ ਜੀ ਉਹ। ਤੇ ਇਹ ਇੱਧਰ ਬਣਿਆ ਹੋਇਆ ਜੀ ਦਰਬਾਰ ਸਾਹਿਬ, ਇਹ ਵੀ ਤੁਹਾਨੂੰ ਇੱਕ ਵਾਰੀ ਅੰਦਰੋਂ ਝਾਤੀ ਮਰਵਾ ਦਿੰਦੇ ਆ।
ਇਹ ਜੀ ਅੰਦਰੋਂ ਦਰਬਾਰ ਸਾਹਿਬ ਇਦਾਂ ਦਾ ਬਣਿਆ ਹੋਇਆ। ਬਾਕੀ ਏਸੀ ਲੱਗਿਆ ਹੋਇਆ, ਬਾਕੀ ਸੀਸਾ ਸੂਸਾ ਪਹਿਲਾਂ ਲੱਗਿਆ ਹੋਇਆ ਸੀ, ਉਹ ਗਿਰ ਗਿਆ ਸੀ। ਉਹ ਤੋਂ ਬਾਅਦ ਇਹ ਤੇ ਲਾ ਲਓ ਟਾਈਲਾਂ ਦੇ ਨਾਲ ਜਿਹੜਾ ਵਰਕ ਕੰਮ ਕੀਤਾ ਹੋਇਆ ਤੇ ਵਧੀਆ ਬਣਾਇਆ ਹੋਇਆ ਕਾਫੀ ਅੰਦਰੋਂ ਦਰਬਾਰ ਸਾਹਿਬ।
ਅੱਗੇ ਲਿਓ ਹਰੇਕ ਚੀਜ਼ ਗੱਲ। ਜ਼ਿੰਦਗੀ ਸਿੱਖਣੇ ਕੀ ਹੈ, ਸਾਰੀ ਜ਼ਿੰਦਗੀ ਸਿੱਖੀ ਜਾਓ।
ਕੰਮ ਤਾਂ ਸਾਰੀ ਉਮਰ ਸਿੱਖੀ ਜਾਓ ਬੰਦਾ।
ਚਾਲੀ ਸਾਲ ਗੱਡੀ ਚਲਾ ਕੇ ਬੰਦਾ ਡਰਾਈਵਰ ਨਹੀਂ ਬਣਦਾ ਭਾਈ, ਸਭ ਕੋਈ ਨਾ ਕੋਈ ਗਲਤੀ ਹੋ ਜਾ। ਇਹ ਵੀ ਮਤਲਬ ਹੈ ਵੀ ਸਿੱਖੇ ਕਿ ਜ਼ਿੰਦਗੀ ਸਾਰੀ ਭੈਣ ਲੰਘ ਜਾ ਆਣਾ ਇਸ ਤਰ੍ਹਾਂ।
ਉਹ ਜਿਸ ਤਰ੍ਹਾਂ ਅਨੁਭਵ ਮੋਟਰਸਾਈਕਲ ਹੈ ਨਾਗੀਨ ਪਾ ਦੋਗਲਾ ਮੋਟਰਸਾਈਕਲ ਉਹ ਕਰਾਂਗੇ ਇਕੱਠਾ।
ਬਸ ਲਾਈਟ ਚਲਾ ਦੇ ਬਾਪੇ ਬਾਹਰ ਹੀ।
ਵੀ ਦੋ ਸੈਂਚਰ
ਇਹ ਟਾਈਮ ਪੀਸ ਮੰਗ ਰਹੇ ਲਾਓ ਤੇ ਨਵਾਂ ਮੰਗਾ ਦੇ ਤੇ ਬਸ ਲੈ ਇਹਨਾਂ ਦੇ ਦਿਓ, ਦੁਬਾਰਾ ਨਹੀਂ ਪੈਣਗੇ।
ਅੰਜਣ ਬਦਲੇ ਇੱਕ।
ਉਸਕੀ ਗਰਾਰੀ ਉੱਧਰ ਹੀ ਰੱਖੀ ਬਸ। ਬਣਾ ਲੈ ਇਸ ਛੋਟਾ ਜਿਹਾ ਬਲੌਗ।
ਬਣਾ ਲਿਆ।
ਗਰਮੀ ਆ ਰਹੀ ਹੈ ਥੋੜੀ ਜਿਹੀ ਯਾਰ।
ਪੱਖਾ ਝੋਲ ਵੀ ਉਹ ਕੱਢੂੰਗਾ।
ਕਈ ਜੈਂਡ ਕਰ ਲਈ ਤੇਰੇ ਵਾਲੀਆਂ।
ਹੂੰ यो है यो इसमें ब्लॉग में लिखे एक, एक टाइम पीस से इस- उसमें दूसरे टाइम पीस में जान डाली गई।
ये तो अपनी मर्जी कर देंगे।
ਜਾਂਡਾ ਲਈ ਗਈ।
ਅੰਜਣ ਬੰਨਿਆ ਦੂਏ ਕਾ ਦੂਏ ਨੂੰ।
क्या लगा करा है
ਇੱਕ ਇਹ ਟਾਈਮ ਪੀਸ ਜੀ, ਇੱਕ ਇਹ, ਦੋਵਾਂ ਦਾ ਬਣਾ ਦਿਆ ਇੱਕ। ਵਾਹ ਜੀ ਵਾਹ ਬਾਈ, ਪੈਸੇ ਬਚਾਤੇ। ਕਿੰਨੇ ਦਾ ਟਾਈਮ ਪੀਸ ਨਵਾਂ?
यो भाई सात सौ का है।
ਸੱਤ ਅੱਠ ਸੌ ਦਾ ਹਨਾ। ਲਾ ਭਾਈ, ਇੱਕ ਚ ਹੀ ਸਰ ਗਿਆ ਹੁਣ। ਆ ਗਈ ਮੇਲੇ ਦੀ ਜੀ ਆਪਣੀ ਪਹਿਲੀ ਦੁਕਾਨ ਤੇ ਲੱਗੀਆਂ ਫਿੱਤਾਂ ਮਾਰਨ। ਇਹ ਵੀ ਜ਼ਰੂਰੀ ਹੈ ਕਿਉਂਕਿ ਹਰੇਕ ਨੂੰ ਮਿਣ ਕੇ ਹੀ ਦੇਣੀ ਪੈਂਦੀ ਹੈ ਦੁਕਾਨ, ਕਿਉਂਕਿ ਕਾਫੀ ਦੁਕਾਨਾਂ ਆ ਜਾਂਦੀਆਂ ਨੇ ਜੀ। ਹੰਡੋਲੇ ਵਾਲੇ ਵੀ ਆ ਗਏ ਜੀ, ਇਹਨਾਂ ਨੇ ਵੀ ਆਪਣਾ ਸਮਾਨ ਆ ਜਿਹੜਾ ਉਹ ਲਾਣਾ ਸ਼ੁਰੂ ਕਰਤਾ, ਕਿਉਂਕਿ ਸਮਾਨ ਵੀ ਕਾਫੀ ਹੁੰਦਾ ਇਹਨਾਂ ਦਾ। ਬਾਕੀ ਮੇਲੇ 'ਚ ਜੀ ਦੁਕਾਨ ਵੀ ਆ ਦੁਕਾਨ ਵੀ ਆ ਗਈ ਤੇ ਇੱਕ ਹੰਡੋਲਾ ਵੀ ਆ ਗਿਆ। ਤੇ ਬਾਕੀ ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ, ਬਾਕੀ ਦਿਖਾਵਾਂਗੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ।